ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਸੰਮਨ ਮਾਮਲੇ ਵਿੱਚ ਹੁਣ ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆਇਆ ਹੈ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਨੇ ਇਸ ਨੂੰ ਬਦਲੇ ਦੀ ਸਿਆਸਤ ਦੱਸਿਆ ਹੈ।
ਦੋ ਸਾਲ ਹੋ ਗਏ ਉਸ ਝੂਠਾ ਪਰਚਾ ਦਰਜ ਹੋਏ ਨੂੰ। ਦੋ ਸਾਲ ਦੇ ਵਿੱਚ ਐਸਆਈਟੀ ਦੀ ਇਨਵੈਸਟੀਗੇਸ਼ਨ ਬਦਲੀ। ਉਸ ਤੋਂ ਬਾਅਦ ਪੰਜ ਮਹੀਨੇ ਇਹ ਜਿਹੜੇ ਅੱਜ ਦੇ ਮੁਖੀ ਨੇ ਛੀਨਾ ਸਾਹਿਬ, ਪੰਜ ਮਹੀਨੇ ਤਾਂ ਇਹਨਾਂ ਨੂੰ ਐਸਆਈਟੀ ਮੁਖੀ ਬਣਿਆ ਨੂੰ ਹੋ ਗਏ ਇਸ ਕੇਸ ਦੇ ਵਿੱਚ। ਕੀ ਪੰਜ ਮਹੀਨਿਆਂ ਦੌਰਾਨ ਇੱਕ ਵਾਰ ਵੀ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਇਨਵੈਸਟੀਗੇਸ਼ਨ ਦੇ ਲਈ ਬੁਲਾਇਆ ਗਿਆ? ਦੱਸਣ ਔਨ ਰਿਕਾਰਡ। ਕਦੇ ਨਹੀਂ ਬੁਲਾਇਆ।
ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਸੰਮਨ ਮਾਮਲੇ ਵਿੱਚ ਹੁਣ ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆਇਆ ਹੈ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਨੇ ਇਸ ਨੂੰ ਬਦਲੇ ਦੀ ਸਿਆਸਤ ਦੱਸਿਆ ਹੈ।
ਦੋ ਸਾਲ ਹੋ ਗਏ ਉਸ ਝੂਠਾ ਪਰਚਾ ਦਰਜ ਹੋਏ ਨੂੰ। ਦੋ ਸਾਲ ਦੇ ਵਿੱਚ ਐਸਆਈਟੀ ਦੀ ਇਨਵੈਸਟੀਗੇਸ਼ਨ ਬਦਲੀ। ਉਸ ਤੋਂ ਬਾਅਦ ਪੰਜ ਮਹੀਨੇ ਇਹ ਜਿਹੜੇ ਅੱਜ ਦੇ ਮੁਖੀ ਨੇ ਛੀਨਾ ਸਾਹਿਬ, ਪੰਜ ਮਹੀਨੇ ਤਾਂ ਇਹਨਾਂ ਨੂੰ ਐਸਆਈਟੀ ਮੁਖੀ ਬਣਿਆ ਨੂੰ ਹੋ ਗਏ ਇਸ ਕੇਸ ਦੇ ਵਿੱਚ। ਕੀ ਪੰਜ ਮਹੀਨਿਆਂ ਦੌਰਾਨ ਇੱਕ ਵਾਰ ਵੀ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਇਨਵੈਸਟੀਗੇਸ਼ਨ ਦੇ ਲਈ ਬੁਲਾਇਆ ਗਿਆ? ਦੱਸਣ ਔਨ ਰਿਕਾਰਡ। ਕਦੇ ਨਹੀਂ ਬੁਲਾਇਆ।
ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਸੰਮਨ ਮਾਮਲੇ ਵਿੱਚ ਹੁਣ ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆਇਆ ਹੈ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਨੇ ਇਸ ਨੂੰ ਬਦਲੇ ਦੀ ਸਿਆਸਤ ਦੱਸਿਆ ਹੈ।
ਦੋ ਸਾਲ ਹੋ ਗਏ ਉਸ ਝੂਠਾ ਪਰਚਾ ਦਰਜ ਹੋਏ ਨੂੰ। ਦੋ ਸਾਲ ਦੇ ਵਿੱਚ ਐਸਆਈਟੀ ਦੀ ਇਨਵੈਸਟੀਗੇਸ਼ਨ ਬਦਲੀ। ਉਸ ਤੋਂ ਬਾਅਦ ਪੰਜ ਮਹੀਨੇ ਇਹ ਜਿਹੜੇ ਅੱਜ ਦੇ ਮੁਖੀ ਨੇ ਛੀਨਾ ਸਾਹਿਬ, ਪੰਜ ਮਹੀਨੇ ਤਾਂ ਇਹਨਾਂ ਨੂੰ ਐਸਆਈਟੀ ਮੁਖੀ ਬਣਿਆ ਨੂੰ ਹੋ ਗਏ ਇਸ ਕੇਸ ਦੇ ਵਿੱਚ। ਕੀ ਪੰਜ ਮਹੀਨਿਆਂ ਦੌਰਾਨ ਇੱਕ ਵਾਰ ਵੀ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਇਨਵੈਸਟੀਗੇਸ਼ਨ ਦੇ ਲਈ ਬੁਲਾਇਆ ਗਿਆ? ਦੱਸਣ ਔਨ ਰਿਕਾਰਡ। ਕਦੇ ਨਹੀਂ ਬੁਲਾਇਆ।